ਸਭ ਤੋਂ ਪਹਿਲਾਂ ਸਾਡੇ ਆਦਰਨੀਏ ਦਿਨਿੰਦਰભાઈ ਮੋਦੀ ਜੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਓਦੋਂ ਬਾਅਦ ਜਿਨ੍ਹਾਂ ਨਾਲ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਨੇ ਸਾਡੇ ਕਿਉਂਕਿ ਜੁਆਇੰਟ ਪੰਜਾਬ ਚ ਇਕੱਠਾ ਹੀ ਹਿਮਾਚਲ ਹਰਿਆਣਾ ਪੰਜਾਬ ਸੀ ਉਹ ਪੰਜਾਬੀ ਸੁਣਦੇ ਵੀ ਨੇ ਪੰਜਾਬੀ ਬੋਲਦੇ ਵੀ ਨੇ ਜਾਣਦੇ ਵੀ ਨੇ ਬੰਨ ਨੀ ਨੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਉਦੋਂ ਬਾਅਦ ਸਾਡੇ ਸੰਗਠਨ ਮੰਤਰੀ ਦਾਨ ਸਿੰਘ ਜੀ ਸਾਡੇ ਜਲ ਸਰੋਤ ਮੰਤਰੀ ਨੇ ਸ਼ਿਕਾਬਤ ਸਾਹਿਬ ਸੁਨੀਲ ਜਾਖੜ ਜੀ ਸਾਡੇ ਤੇ ਸਾਰੀ ਸਾਡੇ ਲੁਧਿਆਣੇ ਦੀ ਬੀਜੇਪੀ ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਕਰਾਈਆਂ ਤੁਹਾਨੂੰ ਜਿਨ੍ਹਾਂ ਨੇ ਮੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾਇਆ ਪਰਿਵਾਰ ਦਾ ਸਾਥੀ ਬਣਾਇਆ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦੀ ਹਾਂ ਦੋ ਤਿੰਨ ਪ੍ਰਮੁੱਖ ਗੱਲਾਂ ਸਭ ਤੋਂ ਪਹਿਲੀ ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਐ ਜਿਹੜੀਆਂ ਹਮੇਸ਼ਾ ਪੰਜਾਬ ਨੂੰ ਪੰਜਾਬ ਦੀ ਅਮਨ ਸ਼ਾਂਤੀ ਨੂੰ ਹਮੇਸ਼ਾ ਪੰਕ ਕਰਨ ਦੀ ਕੋਸ਼ਿਸ਼ ਕਰਦੀ ਆ ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ ਉਹ ਭਾਜੀਪੀ ਆ ਬੀਜਪੀ ਦੀ ਸਰਕਾਰ ਕਿਉਂਕਿ ਮੈਨੂੰ ਪਤਾ ਜਿਵੇਂ ਮੇਰੇ ਦਾਦਾ ਜੀ ਸਤਾਰ ਬਿਆਨ ਸਿੰਘ ਜੀ ਨੇ ਉਦੋਂ ਬੀਜਪੀ ਨਾਲ ਰਲ ਕੇ ਚਾਹੇ ਉਹ ਲੀਡਰ ਅੱਜ ਹੈਗੇ ਚਾਹੇ ਉਹ ਲੀਡਰ ਉਹਨਾਂ ਦੇ ਮਨਾਲਦੇ ਉਹ ਸ਼ਹੀਦ ਹੋ ਗਏ ਇੱਕ ਮੁੱਠ ਹੋ ਕੇ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇੋਰਟੀ ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ 'ਚ ਅੱਜ ਵਿਦੇਸ਼ਾਂ 'ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿਤੇ ਲੋਕਾਂ ਨੂੰ ਮਾਰ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਸਪਾਰੀ ਲੈ ਰਹੇ ਆ ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ ਕਿਉਂਕਿ ਸਭ ਤੋਂ ਪ੍ਰਾਇੋਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ ਲੁਧਿਆਣਾ ਤਾਂ ਮੇਨ ਇੰਡਸਟਰੀਅਲ ਟਾਊਨ ਆ ਰੋਜ਼ ਕਿਸੇ ਨਾ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੱਕ ਛੱਡ ਕੇ ਮਧਿਆ ਪ੍ਰਦੇਸ਼ ਜਾ ਰਿਹਾ ਮੈਂ ਛੱਡ ਕੇ ਯੂਪੀ ਜਾ ਰਿਹਾ ਕਿਉਂ ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਨੇ ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਰਹੀਆਂ ਉੱਥੇ ਕਿਸੇ ਵੀ ਐਂਟੀ ਨੈਸ਼ਨਲ ਨੂੰ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ ਤੇ ਆਮ ਇਨਸਾਨ ਚਾਹੁੰਦਾ ਕੀ ਆ ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ ਪੀਸ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਪੰਜਾਬ 'ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਬੇਚੈਨ ਲੋਕ ਵਿਦੇਸ਼ਾਂ ਜਾ ਰਹੇ ਆ ਪਰ ਉਹ ਗੈਂਗਸਟਰ ਜਿਹੜੇ ਅਤਵਾਦੀ ਰੂਪ ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ ਸਾਰੀਆਂ ਸਰਕਾਰਾਂ ਰਹੀਆਂ ਕਿਸੇ ਨੇ ਰੋਕਿਆ ਕਾਂਗਰਸ ਵੀ ਰਹੀ ਹੁਣ ਆਮ ਆਦਮੀ ਪਾਰਟੀ ਆ ਵਾਅਦੇ ਕਰਦੇ ਰਹੇ ਪਰ ਪੰਜਾਬ ਉਦੋਂ ਵੱਧ ਡੁੱਬਦਾ ਰਿਹਾ ਤੇ ਇਸ ਕਰਕੇ ਜੋ ਸੋਚ ਮੋਦੀ ਸਾਹਿਬ ਦੀ ਹੈ ਚਾਹੇ ਉਹ ਦੇਸ਼ ਦੀ ਗੱਲ ਕਰਨ ਉਹ ਕਿਤੇ ਦੀ ਕਿਤੇ ਲੈ ਕੇ ਜਿਸ ਇਨਸਾਨ ਨੇ 47 ਦੀ ਗੱਲ 20047 ਦੀ ਗੱਲ ਜਿਹੜਾ ਨੇ ਦੇਸ਼ ਨੂੰ ਤੀਜੇ ਨੰਬਰ ਤੇ ਵਿਕਸਿਤ ਭਾਰਤ ਬਣਾਉਣ ਦੀ ਤੀਜੇ ਨੰਬਰ ਤੇ ਗੱਲ ਕਰਤੀ ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ ਅਸੀਂ ਕਿਉਂ ਪਿੱਛੇ ਰਹਿ ਜਾਈਏ ਉਸ ਯੱਗ ਦੇ ਵਿੱਚ ਪੰਜਾਬ ਕਿਉਂ ਨਾ ਅੱਗੇ ਜਾਵੇ ਤੇ ਉਹ ਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਅੱਜ ਤੱਕ ਬੀਜੇਪੀ ਜਿਹਨੇ ਬਹੁਤ ਮਿਹਨਤ ਕੀਤੀ ਹੈ ਮੈਂ ਤਾਂ ਕਿਹਾ ਬੀਜੇਪੀ ਦੀ ਲੀਡਰਸ਼ਿਪ ਨੇ ਭਾਈ ਇਹ ਵੀ ਤੁਸੀਂ ਬੀਜਿਆ ਹੋਇਆ ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਏ ਹੋ ਅੱਜ ਆ ਬਿਲਡਿੰਗਾਂ ਮਨਾਰ ਦਿਖ ਰਹੇ ਆ ਖੜੇ ਅਸੀਂ ਅੱਜ ਜੁਆਇਨ ਕਰ ਗਏ ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ ਬੀਜੇਪੀ ਵੀ ਟੀਮ ਅਕਾਲੀ ਦਲ ਏ ਟੀਮ ਸੀ ਤੇ ਬੀਜੇਪੀ ਕੋਲ ਇਕੱਲੇ ਖੇਡਣ ਦਾ ਮੌਕਾ ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ ਤੇ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਅਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਆ ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ ਤੇ ਸਾਡੇ ਕੋਲ ਇਦੋਂ ਵੱਡਿਆ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ। ਉਦੋਂ ਬਾਅਦ ਯਾਰ ਦੇਖੋ ਤਾਂ ਸਹੀ। ਕਰਤਾਰਪੁਰ ਸਾਹਿਬ ਲੰਘਾ ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ। ਵਿਦੇਸ਼ਾਂ 'ਚ ਉਰੇ ਵੀ ਰੋਜ਼ ਤੇ ਉਹ ਕਰਤਾਰਪੁਰ ਸਾਹਿਬ ਲੰਘਾ ਕਿੰਨੇ ਖੋਲੇ? ਮੋਦੀ ਸਰਕਾਰ ਨੇ ਖੋਲੇ ਆ। ਜੇ ਗੱਲ ਕਰੀਏ ਮੈਂ ਹੁਣੀ ਦੇਖ ਰਿਆ ਸੀ ਸ਼ਹਿਬਜ਼ਾਦਿਆਂ ਦੇ ਨਾਂ ਤੇ ਬੇਮਸਾਲ ਉਦੋਂ ਬੜੀ ਕੁਰਬਾਨੀਆਂ ਹੋਈ ਨਹੀਂ ਕੋਈ ਵੀਰ ਬਾਲ ਦਿਵਸ ਕਿਸੇ ਨੇ ਕਦੇ ਨਹੀਂ ਸੋਚਿਆ ਸੀ ਤੇ ਕਿਹਨੇ ਸੋਚਿਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਬੀਜੇਪੀ ਸਰਕਾਰ ਨੇ ਸੋਚਿਆ ਉਦੋਂ ਬਾਅਦ 550 ਸਾਲਾ ਗੁਰੂ ਨਾਨਕ ਦੇਵ ਜੀ 350 ਸਾਲਾ ਗੁਰੂ ਗੋਬਿੰਦ ਸਿੰਘ ਜੀ 400 ਸਾਲਾ ਗੁਰੂ ਤੇਗ ਬਹਾਦਰ ਜੀ ਚਾਹੇ ਬਿਹਾਰ ਦੀ ਗੱਲ ਹੋਵੇ ਮੈਂ ਕਹਿੰਦਾ ਹਜ਼ਾਰਾਂ ਕਰੋੜ ਦੇਖੋ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਉੱਥੇ ਕੁਝ ਕੰਮ ਹੋ ਰਿਹਾ ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਫਲਾਈਓਵਰ ਬਣ ਰਹੇ ਆ ਕੋਈ ਪੁਲ ਬਣ ਰਹੇ ਆ ਕੱਲੇ ਤੇ ਕਿਹਨੇ ਮੈਂ ਹੁਣੇ ਵੱਧ ਰਿਹਾ ਸੀ ਵੀ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿਸ ਇੱਜ਼ਤਮਾਨ ਨਾਲ ਕੈਬਨਿਟ ਮੰਤਰੀ ਗਏ ਅਫਗਾਨਿਸਤਾਨ ਤੋਂ ਜਦੋਂ ਉਹ ਸਰੂਪ ਆਏ ਤੇ ਕਿਸ਼ ਸ਼ਾਨ ਨਾਲ ਮਾਨ ਵਧੀਆ ਸਾਡਾ ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ ਐਫਸੀਆਰਏ ਉਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਵੀ ਸਿਹੜੀ ਬਾਹਰ ਦੀ ਸੰਗਤ ਆ ਉਹ ਡੋਨੇਸ਼ਨ ਆ ਜਿਹੜੀ ਦੇ ਸਕੇ ਉਹ ਬੜਾ ਸੌਖਾ ਕੀਤਾ ਚਲੋ ਇਹ ਤਾਂ ਗੱਲ ਕਰਨੀਓ ਸੀ ਜਿਹੜਾ ਹਰਮੰਦਰ ਸਾਹਿਬ ਜੀਐਸਟੀ ਤੋਂ ਬਾਹਰ ਕੱਢਣਾ ਉਹ ਚਲੋ ਇੱਕ ਇੱਕ ਪੁਆਇੰਟ ਆ ਜਿਹੜਾ ਵੀ ਕਾਂਗਰਸ ਪਾਰਟੀ ਅਸੀਂ ਉਸ ਦਿਨ ਸਾਰੇ ਬੈਠੇ ਅਸੀਂ ਹੈਰਾਨ ਹੋ ਗਏ ਜਿਵੇਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਲਾਂਘੇ ਵਾਰੀ ਗੱਲ ਖੁਸ਼ੀ ਮਨਾਈ ਚਾਹ ਚੜਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਈ ਆਪਣੇ ਚ ਕੋਈ ਆਪਸ ਸਾਰੇ ਹਿੰਦੂ ਸਿੱਖ ਮੁਸਲਮਾਨ ਸਾਈ ਇਕ ਰਹੇ ਆ ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ ਨਿਯੁਤੇ ਜਿਹੜੇ ਸੀ ਉਹ ਮੰਦਰ ਮੰਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਉਹ ਠੁਕਰਾਤਾ ਅਸੀਂ ਚਲੋ ਮੈਂ ਨਹੀਂ ਮੈਨੂੰ ਨਹੀਂ ਪੁੱਛਣਾ ਉਹਨਾਂ ਨੇ ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਜੀ ਕੱਲ ਆਵਾਂਗੇ ਕੱਲ ਨਹੀਂ ਅਸੀਂ ਪਰਸੋਂ ਆ ਜਾਾਂਗੇ ਸਾਡਾ ਪ੍ਰਬੰਧ ਕਰ ਦੋ ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਆਉਣ ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਇਕ ਬਹੁਤ ਭਾਰੀ ਦੁੱਖ ਜਿਹੜਾ ਉਸ ਤੋਂ ਬਾਅਦ ਹੋਇਆ ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਆ ਵੀ ਤੁਸੀਂ ਥੋੜੀ ਪਾਰਟੀ ਕਰ ਕੀ ਰਹੀ ਹੈ ਤੁਸੀਂ ਸਿਆਸਤ ਕਰੋ ਤੁਸੀਂ ਰਾਮ ਮੰਦਰ ਜਿਹੜਾ 400 500 ਸਾਲਾਂ ਬਾਅਦ ਤਕਰੀਬਨ ਉਹ ਕਰਜ਼ਾ ਜਿਹੜਾ ਸਾਡਾ ਸਾਰਾ ਸੀਗਾ ਉਹ ਮੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਲਾਇਆ ਤੇ ਅਸੀਂ ਉਸ ਗੱਲ ਤੇ ਵੀ ਕਿੰਤੂ ਪ੍ਰੰਤੂ ਕਰੀਏ ਕਿੱਧਰ ਨੂੰ ਜਾ ਰਹੇ ਹਾਂ ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਦੱਸੀ ਆ ਵੀ ਦੇਸ਼ ਦੀ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ ਉਹ ਕਦ ਜਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜੇਪੀ ਨੇ ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅੰਸਰ ਦੀ ਹੋਵੇ ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ ਧਰਮ ਨਾਲ ਨਹੀਂ ਜਦੋਂ ਵੀ ਕੋਈ ਉਰੇ ਜਿਹਨੇ ਦੇਸ਼ ਨੂੰ ਗੁਰਦੁਆਰਿਆਂ ਚ ਤੋੜਪੰਨ ਕੀਤੀ ਜਿਹੜਾ ਜਿਹੜਾ ਬੰਦਾ ਉਰੇ ਆ ਕੇ ਇੱਕ ਦਵਾਰਾ ਬੰਦੂਖਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗ ਗਿਆ ਸੀ ਜਦੋਂ ਲੋਕ ਡਰ ਗਏ ਸੀ ਅੰਮ੍ਰਿਤਪਾਲ ਡਰ ਗਏ ਮੇਰਾ ਕਹਿਨ ਦਾ ਮੈਂ ਤੇ ਕਿਹਨੇ ਜਦੋਂ ਸਹਿਮ ਗਏ ਸੀ ਸਾਰੇ ਵੀ ਯਾਰੇ ਦੁਬਾਰਾ ਕੀ ਹੋ ਰਿਹਾ ਪੰਜਾਬ ਤੇ ਕਿਨੇ ਇਹੋ ਫੈਸਲਾ ਕੀਤਾ ਇੱਥੇ ਵਾਲਿਆਂ ਦੀ ਲਤਾਂ ਕੰਬ ਗਈਆਂ ਸੀ ਇਸ ਕਰਕੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਤੇ ਮੈਂ ਇਹ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦਾ ਵਿਜੇਸ ਤਰੀਕੇ ਨਾਲ ਪੂਰੀ ਤਰੱਕੀ ਬਾਕੀ ਸੂਬਿਆਂ 'ਚ ਹੋ ਰਹੀ ਆ ਉਹੀ ਤਰੱਕੀ ਆ ਜਿਹੜੀ ਅਮਨ ਸ਼ਾਂਤੀ ਲਿਆ ਕੇ ਪੰਜਾਬ 'ਚ ਕਰਾਂਗੇ ਤੇ ਅਖੀਰ ਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਅੱਜ ਉਤਸ਼ਾਹ ਦੇਖਿਆ ਅੱਜ ਜੋ ਚਾਹ ਦੇਖਿਆ ਕਿਉਂਕਿ ਭਾਜਪੀ ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ ਬਹੁਤ ਲੋਕ ਟਿਕਟ ਮੰਗ ਰਹੇ ਸੀ ਬਹੁਤ ਖਬਰਾਂ ਵੀ ਐਸੀਆਂ ਲੱਗਦੀਆਂ ਰਹੀਆਂ ਇੱਕ ਹੋ ਕੇ ਅੱਜ ਇੱਕ ਹੋ ਕੇ ਬੀਜੇਪੀ ਬੀਜੇਪੀ ਦੇ ਲੀਡਰ ਬੀਜੇਪੀ ਦਾ ਵਰਕਰ ਇਹ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਮੈਂ ਸਮਝਦਾ ਕੋਈ ਉਰੇ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ ਅੱਜ ਲੋਕਾਂ ਦੇ ਜਿਵੇਂ ਇੱਕ ਇੱਕ ਮੇਲਾ ਹੁੰਦਾ ਨਾ ਮੇਲੇ ਚ ਕੋਈ ਪਾਰਟੀ ਨਹੀਂ ਕੋਈ ਧਰਮ ਨਹੀਂ ਸਭ ਆਇਆ ਹੁੰਦਾ ਤੇ ਅੱਜ ਉਸ ਬੀਜੇਪੀ ਦੇ ਜਿਹੜਾ ਨਰਿੰਦਰ ਮੋਦੀ ਜੀ ਦੀ ਗੱਲ ਜਿਹੜੀ 400 ਪਾਰ ਕਰਨ ਦੀ ਗੱਲ ਕੀਤੀ ਹੈ ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ ਉਹ 400 ਵਿੱਚ ਅੱਜ ਸ਼ਾਮਲ ਹੋ ਗਿਆ ਤੇ ਅੱਜ ਹਰ ਵਰਗ ਹਰ ਰੰਗ ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ ਅੱਧਾ ਦਿਨ ਚ ਜਿਹੜੀ ਪਾਰਟੀ ਆ ਜਿਹੜੀ ਉਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਗਲਤੀ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਅਖੀਰ ਤੁਸੀਂ ਬਾਅਦ ਚ ਕੁਐਸਚਨ ਪੁੱਛਿਓ ਮੈਂ ਇੱਕ ਗੱਲ ਜ਼ਰੂਰ ਉਰੇ ਕਰਨੀ ਚਾਹਣਾ ਜੋ ਮੇਰੇ ਮਨ ਚਾ ਮੇਰੇ ਮਨ ਚ ਇੱਕ ਬਹੁਤ ਵੱਡੀ ਇਹ ਤੀਸਾ ਮੈਨੂੰ ਪਤਾ ਇਹ ਮੈਂ ਇਹ ਚ ਇੱਕ ਵੀ ਸ਼ਬਦ ਕੋਈ ਝੂਠ ਨਹੀਂ ਬੋਲੂਗਾ ਇਹ ਮੈਨੂੰ ਪਤਾ ਅੰਕਲ ਜਦੋਂ ਨਰਿੰਦਰ ਮੋਦੀ ਜੀ ਅਮਿਤ ਸ਼ਾਹ ਜੀ ਬਈ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਕੀ ਆ ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿੰისტਰ ਸਾਹਮਣੇ ਪ੍ਰੋਗਰਾਮ ਬਣਾਇਆ ਆਉਣ ਦਾ ਉਹਨਾਂ ਨੇ ਮੀਂਹ ਰੀ ਤੂਫਾਨ ਜਹਾਜ ਬਠਿੰਡੇ ਕੋਈ ਉੱਥੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ ਦੇਖੋ ਇੱਕ ਚੀਮ ਇੱਕ ਪ੍ਰਾਈਮ ਮਿੰისტਰ ਸਾਹਿਬ ਆਏ ਹੋਣ ਕੋਈ ਡੀਜੀਪੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਕੋਈ ਮੰਤਰੀ ਨਹੀਂ ਤੇ ਪਰ ਇੰਨਾ ਉਹਨਾਂ ਦੇ ਮਨ 'ਚ ਸੀ ਵੀ ਮੈਂ ਆ ਚੀਜ਼ਾਂ ਲੈ ਕੇ ਆਇਆ ਅੱਜ ਪੰਜਾਬ ਲਈ ਮੈਂ ਅਨਾਉਂਸਮੈਂਟ ਕਰਨੀ ਆ ਉਹ ਬਠਿੰਡੇ ਤੋਂ ਬਾਏ ਰੋਡ ਨਿਕਲ ਕੇ ਗੱਡੀ ਜਿਹੜਾ ਕਿ ਪ੍ਰਾਈਮ ਮਿਨਿਸਟਰ ਖਾਸ ਤੌਰ ਤੇ ਬਾਰਡਰ ਦੇ ਨਾਲ-ਨਾਲ ਫਿਰੋਜ਼ਪੁਰ ਕਦੇ ਸਿਕਿਉਰਿਟੀ ਲਾਉ ਨਹੀਂ ਕਰਦੀ ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਾਤਰ ਉਹ ਬਾਏ ਰੋਡ ਨਿਕਲੇ ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ ਜਦੀ ਇਨਕੁਆਰੀਆਂ ਚੱਲ ਰਹੀਆਂ ਬਹੁਤ ਛੋਟੀ ਸਾਜ਼ਿਸ਼ ਕਰਕੇ 10 20 50 ਬੰਦੇ ਇੱਕ ਐਸੀ ਜਗ੍ਹਾ ਤੇ ਪੁਲ ਤੇ ਉਹ ਮੂਰੇ ਟ੍ਰੈਫਿਕ ਜਾਮ ਕਰਵਾਤੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਉੱਥੇ ਰੁੱਕ ਗਏ ਉਹ ਅੱਗੇ ਨਹੀਂ ਜਾ ਸਕਦੇ ਉਹ ਚ ਮੈਨੂੰ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਗਿਣਤੀ 30% ਤੱਕ ਵੀ ਫੌਜ ਜਿਹੜੀ ਆ ਪੰਜਾਬ ਲਈ ਹੋਏਗੀ ਸਭ ਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰੂ ਨਾਨਕ ਦੇਵ ਜੀ ਨਾਂ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬਣਿਆ ਉੱਥੇ ਉਹਨਾਂ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੇ ਗੋਵਿੰਦਗੜ੍ਹ ਆਈਟੀ ਹੱਬ ਉਹਨਾਂ ਨੇ ਬਣਾਉਣਾ ਸੀ ਮਹਾਲੀ ਨੂੰ ਇੱਥੇ ਤੱਕ ਗੱਲ ਕੀਤੀ ਸੀ ਏਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹ ਵੀ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਆ ਗਏ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਐ ਇਹ ਤੁਹਾਨੂੰ ਬਹੁਤ ਛੋਟੀਆਂ ਗੱਲਾਂ ਦੱਸੀਆਂ ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਕਰਜ਼ਾ ਉਹ ਉਹਨਾਂ ਨੇ ਮਾਫ਼ ਕਰਨ ਦੀ ਗੱਲ ਲੈ ਕੇ ਆਏ ਸੀ ਤਿਆਰੀ ਕਰਕੇ ਇੰਨਾ ਕੁਸ਼ ਇੰਡਸਟਰੀ ਨੂੰ ਪੈਕੇਜ ਜਿਵੇਂ ਜਿਵੇਂ ਬੱਦੀ ਜਾਂ ਹਿਮਾਚਲ ਜਾਂ ਹਿਲ ਸਟੇਟਸ ਚ ਇੰਡਸਟਰੀ ਨੂੰ ਰਿਬੇਟਸ ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਲਈ ਖਾਸ ਤੌਰ ਤੌਰ ਤੇ ਚਾਹੀਓ ਫਰੋਜਪੁਰਾ ਚਾਹੇ ਉਹ ਤਰਨ ਤਰਨਾ ਚਾਹੇ ਸ੍ਰੀ ਅਮਰਸਰ ਸਾਹਿਬਾ ਜਿੰਨੇ ਵੀ ਬਾਰਡਰ ਦੀਆਂ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ ਚ ਸ਼ੂਟ ਮਿਲਦੀ ਆ بڑے ਤੋਂ بڑے ਪ੍ਰੋਜੈਕਟ ਵੀ ਉੱਥੇ ਆ ਸਕਣ ਉਹ ਇੰਡਸਟਰੀ ਦੇ ਵਿੱਚ ਸ਼ੂਟ ਦਾ ਐਲਾਨ ਕਰਨਾ ਸੀ ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣੀਆਂ ਸੀ ਤੇ ਮੈਂ ਕੁਝ ਚੀਜ਼ਾਂ ਜਿਹੜੀਆਂ ਮੈਂ ਹਜੇ ਭੁੱਲ ਗਿਆ ਦੁਬਾਰਾ ਤੁਹਾਨੂੰ ਦੱਸੂ ਇਹ ਬੰਦਿਆਂ ਨੇ ਉਹਨਾਂ ਨੂੰ ਰੋਕੇ ਉੱਥੇ ਜਾਣ ਕਿ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ ਉਹ ਦੁਬਾਰਾ ਸੱਚ ਹੋਵੇ ਉਹ ਜੂਨ ਤੋਂ ਬਾਅਦ ਪੰਜਾਬ ਦੀ ਬੀਜੇਪੀ ਜਿਹੜੀ ਆ ਉਹ ਲੱਗੇਗੀ ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਇੱਕ ਚਿਹਰਾ ਸਾਰੇ ਬਣਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਉਹ ਚੀਜ਼ਾਂ ਹੈ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ ਜੀ ਤੁਸੀਂ 10 ਸਾਲ ਮੈਂਬਰ ਪਾਰਲੀਮੈਂਟ ਰਹੇ ਉਹਨਾਂ ਦਾ ਅਧਿਆਚਾਰ ਹੈ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਵੀ ਲੁਧਿਆਣਾ ਦੇ ਇਹਨਾਂ ਜਲੰਘਤ ਮੁੱਦੇ ਹੈ ਬڑا ਬੁੱਢਾ ਨਾਲ ਆ ਜਿਹੜਾ ਸੋਨੇ ਦੀ ਖਾਨ ਬਣਿਆ ਰਿਹਾ ਹੈ ਪਿਛਲੇ ਦਿਨਾਂ ਬੜਾ ਰੁਪਿਆ ਆਇਆ ਕੁਝ ਨਹੀਂ ਹੋਇਆ ਤੇ ਇਹ ਜਿਹੜਾ ਮਸਲੀਆ ਨੂੰ ਤੁਸੀਂ ਕਿਉਂ ਨਹੀਂ ਹੱਲ ਹੋ ਰਿਹਾ ਅੱਗੇ ਕੀ ਕਰੋਗੇ ਮੈਂ ਇਹੀ ਗੱਲ ਕਰ ਰਿਹਾ ਸੀ ਇਹਨਾਂ ਨਾਲ ਬੈਠਾ ਬਈ ਦੇਖੋ ਸੈਂਟਰ ਸਕਾ ਅਸੀਂ ਤਾਂ ਸਮਾਰਟ ਸਿਟੀ ਫਿਰ ਵੀ ਆਪੋਜੀਸ਼ਨ ਚ ਹੋ ਕੇ ਵੀ ਵੀ ਲੁਧਿਆਣਾ ਐ ਪਹਿਲੇ ਚ 1000 ਕਰੋੜ ਰੁਪਿਆ 650 ਕਰੋੜ ਰੁਪਿਆ ਕਿਹਨੇ ਦਿੱਤਾ ਹੈ ਸੈਂਟਰ ਗਵਰਨਮੈਂਟ ਦਾ ਹੀ ਆ ਜਿਹੜਾ ਬੁੱਢੇ ਦਰਿਆਲੀ ਆਇਆ ਹੋਇਆ ਉਹ ਉਹ ਤਾਂ ਅਸੀਂ ਤਾਂ ਉਥੋਂ ਉਹਨਾਂ ਨੇ ਫਿਰ ਪੈਸਾ ਦਿੱਤਾ ਪਰ ਆਪਰੇਸ਼ਨ ਛੋਣ ਨਾਤੇ ਇੱਥੇ ਨਿਕੇਲ ਨਹੀਂ ਪਾ ਸਕੇ ਉਹਨਾਂ ਨੂੰ ਜਿਹੜਾ ਕਿ ਅੱਜ ਉਹ ਪੈਸਾ ਹੁਣ ਹੁਣ ਅੱਗੇ ਦੇਖਿਓ ਕੀ ਕੀ ਕਰ ਕਰਦੇ ਆ ਜਿੱਥੇ ਜਿਨੇ ਉਹ ਮਿਸਯੂਜ਼ ਕੀਤਾ ਹੋ ਪੈਸਾ 1600 ਕਰੋੜ 1650 ਕਰੋੜ ਤਾਂ ਮੈਂ ਤੁਹਾਨੂੰ ਇਹੀ ਗਿਣਾਤਾ ਜਿਹੜਾ ਇੱਥੇ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ ਕੀ ਜੋ ਗ੍ਰਾਮ ਮੰਦਿਰ ਦੇ ਨਾਮ ਤੇ ਕਿੰਨੇ ਕਾਂਗਰਸੀ ਨੇ ਐਸੇ ਨਰਾਜ਼ ਤੇ ਹਮ ਆਪਕੇ ਸਾਥ ਨਹੀਂ ਵੀ ਹੋ ਰਹੇ ਹੈ ਜੀ ਰਾਮ ਮੰਦਿਰ ਦੇ ਨਾਮ ਤੇ ਲੁਧਿਆਣਾ ਕੀ ਕਿੰਨੇ ਕਾਂਗਰਸੀ ਨਰਾਜ਼ ਤੇ ਤੁਸੀਂ ਜੋ ਆਣਾ ਆਪ ਨਹੀਂ ਤੁਸੀਂ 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 ਸੋਚਦੇ ਹੋ ਕੋਈ ਰਾਮ ਮੰਦਿਰ ਰਾਮ ਤੋਂ ਬਿਗੈਰ ਕੋਈ ਘਰ ਹੈਗਾ ਚਾਹੇ ਕਾਂਗਰਸੀ ਹੋਵੇ ਚਾਹੇ ਕਿਸੇ ਹੋਵੇ ਰਾਮ ਤਾਂ ਹਰ ਘਰ ਚ ਤੇ ਹਰ ਘਰ ਹੀ ਨਰਾਜ਼ ਸੀਗਾ ਜਦੋਂ ਰਾਮ ਜੀ ਦੇ ਜਾਣੋਂ ਇਹ ਗੱਲ ਕੀਤੀ ਵੀ ਰਾਮ ਉਹ ਵੀ ਫਿਰ ਆ ਰਹੇ ਆ ਆਪਕੇ ਸਾਥ ਹੈ ਜੀ ਆਪ ਕੋ ਸਾਥ ਆ ਰਹੇ ਵੀ ਸਾਰੇ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਤਾਂ ਵੀ ਸਾਰੇ ਆਗੇ ਅੱਜ ਕਿੰਨੇ ਲੋਕ ਆ ਰਹੇ ਨੇ ਕਾਂਗਰਸ ਤੋਂ ਕਿੰਨੇ ਗਏ ਸੰਜੇ ਦਲਵੰਦ ਜੀ ਨੇ ਪੁੱਛਿਆ ਸਾਡੇ ਦਰਯੀ ਉਹ ਕਹਿੰਦੇ ਵੀ ਅਸੀਂ ਕੀ ਕਮੀਆਂ ਰਹਿ ਗਈਆਂ ਅਸੀਂ ਕੀ ਤੁਹਾਨੂੰ ਪਿਆਰ ਤੇ ਮੁਹੱਬਤ ਨਹੀਂ ਉਹ ਦੇ ਪਾਇਆ ਕਿ ਤੁਸੀਂ ਅੱਜ ਪਹਿਲੀ ਗੱਲ ਲੀਡਰਾਂ ਦੀ ਉਹ ਤਾਂ ਆ ਪਾਰਟੀ ਨਹੀਂ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ ਮੈਂ ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਮਨ ਚ ਜਿਹੜੇ ਸਾਨੂੰ ਜਿਹੜੇ ਕਹਿੰਦੇ ਸੀ ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ ਰਾਮ ਜੀ ਉਹ ਤੇ ਰਾਮ ਦਿਖਦਾ ਏ ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ ਜੀ ਪ੍ਰਤਾਪ ਸਿੰਘ ਬਾਦਲਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇਗੇ ਤੇ 1 ਲੱਖ ਵੋਟਾਂ ਤਾਂ ਹਾਰਾਂਗੇ ਸਾਡੇ ਸੀਨੀਅਰ 2 ਲੱਖ ਚਲੋ ਜੀ ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ ਮੈਂ ਤਾਂ ਇੰਨੀ ਕਹਿਣਾ ਭਈ ਚਲੋ ਇੱਕ ਫਿਰ ਬਾਜਬਾਜੀ ਨੂੰ ਤੁਸੀਂ ਮੇਰਾ ਵੀ ਸਨੇਹਾ ਲੈ ਜਿਓ ਬਾਜਬਾਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ ਆਜੋ ਲੁਧਿਆਣੇ ਮੈਂ ਤਾਂ ਆ ਗਿਆ ਉਹਨਾਂ ਨੂੰ ਕਹੋ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ ਕੋਈ ਕੁਝ ਲੇਟ ਨਹੀਂ ਹੋਵੇ ਤੁਹਾਨੂੰ ਲੱਗਦਾ ਨਹੀਂ ਕਿ 10 ਸਾਲ ਪਹਿਲਾਂ ਬੀਜੇਪੀ ਜਾਈ ਹੋ ਜਾਣੀ ਸੀ ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ ਉੱਥੇ ਅਕਾਲੀ ਦਲ ਸੀ ਉਸ ਵੇਲੇ ਤਿੰਨ ਸੀਟਾਂ ਤੇ ਲੜਦੇ ਸੀ ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ ਸਰ ਮੇਰਾ 13 ਦੀਆਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ ਸਰ ਸਰ ਜਿਹੜੀਆਂ ਪਾਰਟੀਆਂ ਨੇ ਇਹਨੀਆਂ ਅੱਗੇ ਜੇ ਗੱਲ ਬਣ ਗਈ ਗੁਣਾ ਕਰ ਗਈ ਇਹਨਾਂ ਨੇ ਮੌਨ ਦਿੱਤੀ ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇਨਸਪੈਕਟਿਵ ਕਹਿਣਾ ਚਾਹੀਦਾ ਕਿ ਲੋਕੀ ਕਿਉਂ ਲੜ ਰਹੇ ਆ ਸਾਡੇ ਤੇ ਬਹੁਤ ਵਧੀਆ ਇਹ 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 ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਝ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ ਕੋਈ ਵਾਰੀ ਵਾਰ ਸੀ ਨਹੀਂ ਉੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ ਤਾਂ ਚੱਲਦਾ ਰਹਿੰਦਾ ਏ ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ ਕੋਈ ਕਿਹਨੂੰ ਲੱਭ ਰਿਹਾ ਸਮਰਸ਼ਾ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ ਜਿਹੜੇ ਇੰਨੇ ਨੇ ਚਿਰ ਸੀਨੀਅਰ ਮੰਤਰੀ ਰਹਲੇ ਉਹਨਾਂ ਦੇ ਨਹੀਂ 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 ਮਨੀਸ਼ ਟਵਾੜੀ ਜੀ ਤਾਂ ਉਹ ਲੜਦੇ ਆ ਬੇਟਾ ਤੁਹਾਨੂੰ ਪਾਰਲੀਮੈਂਟ ਦੇ ਤੁਹਾਡੀ ਸੀਗੋ ਤੇ ਖਤਰਾ ਸੀ ਤਾਂ ਇੱਥੇ ਅੱਧਰ ਆਏ ਹਾਂ ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ ਮੈਂ ਤਾਂ ਕੀ ਕਹਿਣਾ ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨੌਂ ਹੀ ਨਹੀਂ ਭੇਜਿਆ ਸੀ ਇੱਥੋਂ ਇਕੱਲਿਆਂ ਦਾ ਨੌਂ ਸੀ ਆਪਾਂ ਕਿਹਾ ਜੀ ਕਹਿੰਦੀ ਕਿ ਤੁਸੀਂ ਇਹਦੀ ਲੀਡਰ ਦਾ ਫੋਨ ਨਹੀਂ ਚੁੱਕਦੇ ਸੀਗੇ ਤੇ ਨੀਚੇ ਵਾਲੇ ਲੈ ਤੈਨੂੰ ਕਿਹਨੇ ਭੇਜਿਆ ਕਾਕਾ ਤੈਨੂੰ ਕਿਹਨੇ ਭੇਜਿਆ ਧਨਵਾਰ ਦੇ ਵੀ ਧਨਵਾਰ ਸਾਹਿਬ ਦਾ ਸਵਾਲ ਮੈਨੂੰ ਕਿਉਂ ਪੁੱਛਦਾ ਕਿਸਾਨਾਂ ਦੇ ਮੁੱਦੇ ਬਿੱਟੂ ਜੀ ਕਿਸਾਨਾਂ ਦੇ ਮੁੱਦੇ ਹਜੇ ਰੋਦੇ ਹੋ ਜਾਂ ਕਿਸਾਨਾਂ ਆਪੇ ਜਲਾਇਆ ਨਾ ਹੁੰਦਾ ਕਿਸਾਨਾਂ ਦੇ ਮੁੱਦੇ ਆਹ ਗੱਲ ਬਹੁਤ ਵੱਡੀ ਆ ਬੇਟਾ ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰਿਆਂ ਦਾ ਜਵਾਬ ਦੇਣਾ ਯਾਰ ਜੀ ਦੀ ਗੱਲ ਕਰ ਰਹੇ ਤਲਵਾਰ ਦੀਦੀ ਦੀ ਗੱਲ ਕਰ ਰਿਹਾ ਚੰਨੀ ਜੀ ਯਾ ਤਾਂ ਕੋਈ ਨੰਬਰ ਆਸਾ ਦੇ ਉਹ ਯਾਰ ਨਾ ਦੇਖੋ ਮੇਰੇ ਮੇਰੇ ਪੁਰਾਣੇ ਲੀਡਰ ਨੇ ਮੈਨੂੰ ਹਜੇ ਬੜਾ ਟਾਈਮ ਆ ਦੋ ਉਹ ਮਹੀਨੇ ਸਭ ਤੁਹਾਨੂੰ ਗੱਲੀਆਂ ਗੱਲੀਆਂ ਗੱਲਾਂ ਦੱਸੂ ਅੱਜ ਬੀਜੇਪੀ ਦੀ ਗੱਲ ਕਰੋ ਉਹਨਾਂ ਦੀ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਜਿਹੜੇ ਛੱਡ ਤੇ ਆ ਛੱਡੋ ਪਰੇ ਗੱਲ ਕਿਸਾਨਾਂ ਉਹਨਾਂ ਨੂੰ ਜਵਾਬ ਇਲੈਕਸ਼ਨ 'ਚ ਦਵਾਂਗੇ ਗੱਲਾਂ ਨਾਲ ਕੀ ਪਤਾ ਲੱਗੂਗਾ ਇਲੈਕਸ਼ਨ ਜਵਾਬ ਦਵਾਂਗੇ ਜੀ ਕਿਸਾਨ ਕਿਸਾਨ ਬਿਲਕੁਲ ਨਹੀਂ ਆਈ ਵੀ ਨਾ ਆਇਆ ਬਾਜਪਾ ਨੂੰ ਕਿਸਾਨ ਦੇ ਹੱਥੋਂ ਸਾਡੀ ਇਲੈਕਸ਼ਨ ਵੀ ਬਿੰਡਾ ਵੀ ਜਾਊਂਗੇ ਇਤਨਾ ਦੇਖੋ ਇੱਕ ਗੱਲ ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਜਿਹੜਾ ਕਾਂਗਰਸੀ ਬੈਠਾ ਸੀ ਜੀ ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ ਮੈਂ ਹੀ ਬੈਠਾ ਨਾ ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਲਈ ਸਵਾ ਸਾਲ ਤੁਸੀਂ ਸਾਰੇ ਰੋਜ਼ ਵੀ ਬੀਜੇਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ ਰੋਜ਼ ਸਮਝਾਉਂਦੇ ਸੀ ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੇ ਉਹਦੀ ਸਾਹਿਬ ਨੇ ਬਿੱਲ ਵਾਪਸ ਕਰ ਲਿਆ ਉਦੋਂ ਤੇ ਹਾਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਇਹ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਹਾਂ ਤੁਸੀਂ ਸਮਝੇ ਨਾ ਗੱਲ ਨੂੰ ਕਿਸਾਨ ਜਿਹੜਾ ਇਹ ਉਹ ਬਿਲਕੁਲ ਵੀ ਉਹਦੀ ਕੋਈ politcal ਬੰਦੇ ਆ ਜਿਹੜੇ ਉਹ ਚਾਹੇ BJP ਆ ਚਾਹੇ ਅਕਾਲੀ ਦਲ ਆ ਚਾਹੇ ਆਪ ਆ ਕਿਸਾਨ ਤਾਂ ਪੈਦਾ ਸਰ ਲਈ ਕਣਕ ਕਰਦਾ ਏ ਸਭ ਦੇ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਢਿੱਡ ਭਰਦਾ ਏ ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ ਉਹ ਕਿਸੇ ਇੱਕ ਪਾਰਟੀ ਨੂੰ ਤਾਂ ਤੇ ਸਬਦਾ ਫਰਜ ਬਣਦਾ ਕਿਉਂਕਿ ਆਪਾਂ ਜੋ ਨਹੀਂ ਉਹਨਾਂ ਦੇ ਸਿਰ ਤੇ ਆ ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹੁਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਨਾਲ ਹਮੇਸ਼ਾ ਇਹ ਨਾ ਕਰਦੇ ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਲਈ ਕਰਨਾ ਚਾਹੁੰਦੇ ਆ ਆ ਸਾਨੂੰ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਏ ਪਰ ਪਿੱਛੇ ਗਾਇਬ ਕਿੱਥੇ ਆ ਗਾਇਬ ਕਿੱਥੇ ਸੀ ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਰੇ ਲੱਗ ਕੇ ਇਹ ਕਰਦਾ ਰਿਹਾ ਹੁਣ 13 ਦੀਆਂ 13 ਸੀਟਾਂ ਤੇ ਭਾਜਪਾ ਦੇ ਨਮਾਇंदे ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਭਾਜਪਾ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ ਕਿਉਂ ਕਿਸਾਨ ਦੀ ਗੋਲੀ ਚੱਲੇ ਜੀ ਪੰਜਾਬ ਦੇ ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ ਇਸ ਕਰਕੇ ਇੱਕ ਅੱਗੇ ਭਾਜਪਾ ਨਹੀਂ ਸੀ ਇਹ ਵਰਤਦੇ ਸੀਗੇ ਕਾਲੀ ਦਾ ਲਰਗੇ ਹੁਣ ਤੁਸੀਂ ਅੱਗੇ ਦੇਖਿਓ ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ ਪ੍ਰਾਈਮ ਮਿਨਿਸਟਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਦੇ ਖੁੱਲੇ ਮਿਲਣਗੇ ਅੱਜ ਤੱਕ ਸਿਰਫ ਕੁਝ ਬੰਦੇ ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਉਹ ਉਹ ਪੋਲਿਟਿਕ ਸਿੱਗੀ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜਵਾਨਤਾ ਜ਼ਬਤ ਹੋ ਗਈਆਂ ਬੱਟੇ ਜੀ ਪਰ ਠੀਕ ਹੋਈਏ ਤੁਹਾਡੇ ਨਾਲ ਦੋਸਤੀ ਹੈਗੀ ਆ ਜਾਂ ਦੋਸਤੀ ਰਹੇਗੀ ਹਾਂਜੀ ਪਾਪੂਛਾ ਆਸ਼ੂ ਕਹਿੰਦੇ ਆ ਤੁਹਾਡੇ ਨਾਲ ਦੋਸਤੀ ਰਹੇ ਹੈਗੀ ਆ ਤੇ ਦੋਸਤੀ ਰਹੇਗੀ ਪਰ ਬਰਕਰਾਰ ਜਿਹੜਾ ਬਾ ਤੁਹਾਨੂੰ ਜਵਾਬ ਦੇਗਾ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦੇ ਦੇ ਵਿਚਾਰਧਾਰਾ ਤੇ ਉਹਨਾਂ ਦੀ ਸ਼ਹਾਦਤ ਨੂੰ ਘੋਲ ਕੇ ਬੀਜੇਪੀ ਗਵਾਹ ਦਿਓ ਦਾਦਾ ਜੀ ਦੇਖੋ ਗੱਲ ਹੀ ਆ ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਊ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ ਮੈਂ ਭਾਰਤ ਕੋਚ ਰਾਜੀਤ ਗੱਲ ਨਹੀਂ ਨਹੀਂ ਮੈਂ ਕਾਂਗਰਸ ਦੀ ਗੱਲ ਕਰਦਾ ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਦੋਂ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ ਕਦੇ ਇਹਨਾਂ ਨੇ ਉਹਨਾਂ ਦੀ ਸਮਾਹਤ ਤੇ ਗਏ ਨੇ ਕਦੇ ਰਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ ਕਦੇ ਸਰਦਾਰ ਬਿਨ ਸਿੰਘ ਜੀ ਸਿਆਰ ਬਿਨ ਸਿੰਘ ਜੀ ਇੱਥੇ ਹੀ ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਹੀ ਬੈਠੇ ਆ ਤਰਲੋਚਨ ਸੁੰਢ ਜੀ ਉਹਨਾਂ ਦੇ ਮਹਿੰਦਰ ਸਿੰਘ ਕੇ ਪੀ ਜੀ ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ ਬਾਕੀ ਤੁਹਾਨੂੰ ਗੱਲਾਂ ਸਾਰੀਆਂ ਐਂਟਰੀ ਵਿੱਚ ਕਰਕੇ ਦੱਸਣ ਇੱਕ ਮਿੰਟ ਨੂੰ ਸੁਣ ਲਓ ਹੁਣ ਸੁਣ ਲਓ ਹੁਣ ਸੁਣ ਲਓ ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ ਮੇਰੇ ਕੋਲ ਬਹੁਤ ਕੋਸ਼ਿਸ਼ ਧਿਆਨ ਸਾਂ ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ 84 ਦੇ ਦੰਗੇ ਇਹਨਾਂ ਨੇ ਕੀਤੇ ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬਿਨਤ ਸਿੰਘ ਜੀ ਨੇ ਬਣਾਈ 92 'ਚ ਕਾਂਗਰਸ ਦਾ ਤੌਰੇ ਨਾ ਨਹੀਂ ਲੈਂਦਾ ਸੀ ਇਹ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੇ ਇਹ ਸਰਦਾਰ ਬੈਂਸ ਸਿੰਘ ਦੇ ਬਣਾਏ ਹੋਏ ਐਮਐਲਏ ਨੇ ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ ਇਹਨਾਂ ਨੂੰ ਤਾਂ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਦੇ ਰਾਜ ਭੋਗ ਰਹੇ ਆ ਨਾ ਉਹ ਉਹਨਾਂ ਦਾ ਦਿੱਤਾ ਹੋਇਆ ਏ ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ ਪਿਛਣੀਆਂ ਸਪੀਚਾਂ ਕੱਢ ਲਿਓ ਕਦੇ ਇਹਨਾਂ ਨੇ ਇੰਦਰਾ ਗਾਂਧੀ ਕਦੇ ਇਹਨਾਂ ਨੇ ਰਜੀਵ ਗਾਂਧੀ ਕਦੇ ਇਹਨਾਂ ਨੇ ਸਦਾਰ ਬਿਆਨ ਸਿੰਘ ਕਦੇ ਪਾਂਡੇ ਜੀ ਕਦੇ ਸੂਨ ਸਾਹਿਬ ਕਦੇ ਕੇ ਪੀ ਜੀ ਜਾਂ ਹੋਰ ਜਿੰਨੇ ਸ਼ਹੀਦ ਕਦੇ ਉਹਨਾਂ ਦਾ ਨਾਮ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਇਹ ਤਾਂ ਹੋਰ ਹੀ ਵਿਚਾਰਤਰਾ ਲੈ ਗਏ ਕਾਂਗਰਸ ਨੂੰ ਕਿਧਰਲੇ ਪਾਸੇ ਉਹ ਕਾਂਗਰਸ ਰਹੀ ਹੋਈ ਨਹੀਂ ਬਿੱਟੂ ਜੀ ਤੁਹਾਡੇ ਪੁਰਾਣੇ ਸਾਥੀ ਨੇ ਸੁਨੀਲ ਜਾਖੜ ਜੀ ਤੁਹਾਡੀ ਜੁਆਇਨਿੰਗ ਹੁੰਦੀ ਹੈ ਨਾ ਜਾਂਦੀ ਆਦੇ ਸ਼ੁਕੀਲ ਰਿੰਕੂ ਸੀਤਨਗਰਾਂ ਨੂੰ ਜੁਆਇਨਿੰਗ ਕਰਾਉਂਦੇ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ ਉੱਥੇ ਕੋਈ ਨਹੀਂ ਤੁਹਾਡੇ ਵਿੱਚ ਦੂਰੀਆਂ ਨੇ ਕੋਈ ਸੁਣੀ ਜੱਟ ਦੇ ਤੁਹਾਡੇ ਵਿੱਚ ਤੁਸੀਂ ਨਵੀਆਂ ਗੱਲ ਕਰੀ ਕਿਹੜੀ ਪੰਜਾਬ ਜਿਹੜਾ ਪਾਰਟੀ ਦਾ ਸ਼ੁਰੂ 48 ਜਨ ਦੇ ਪ੍ਰਧਾਨ ਵੀ ਕਹਿੰਦੇ ਨੇ ਜਿਹੜਾ ਚੁਣਿਆ ਜਾਣਾ ਕੋਈ ਨਹੀਂ ਤੁਸੀਂ ਉੱਥੇ ਲਿਆਣੇ ਚ ਕਿਹਦੇ ਨਾਲ ਮੁਕਾਬਲਾ ਸਮਝਦੇ ਹੋ ਕਿਹਨਾਂ ਪਾਰਟੀ ਦਾ ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਲੱਭਦਾ ਇਹ ਇਹ ਫੈਸਲਾ ਤਾਂ ਕਰਨ ਆਵੇ ਤਾਂ ਸਹੀ ਹੁਣ ਮੈਦਾਨ ਚ ਜਿਹੜਾ ਆਉਂਦਾ ਪੰਜਾਬ ਦੀ ਕਾਂਗਰਸ ਨਾਲ ਆਪ ਦਾ ਗਠਜੰਬੰਦਨ ਹੋ ਰਿਹਾ ਇਹ ਚਾਂਸ ਲੱਗ ਰਹੇ ਆਪਾਂ ਨੂੰ ਕੀ ਜੋ ਮਰਜ਼ੀ ਕਰਨ ਬਹੁਤ ਬਹੁਤ ਧੰਨਵਾਦ ਸਭ ਦਾ ਬਹੁਤ ਬਹੁਤ ਧੰਨਵਾਦ ਸਭ ਦਾ